ਦੇਖ ਸਕਦੇ ਹੋ ਤਸਵੀਰਾਂ ਡੇਲੀ ਨਿਊਜ਼ ਸ੍ਰੀ ਚਮਕੌਰ ਸਾਹਿਬ ਤੇ। ਖਾਲਸਾ ਐਗਰੋ ਜੋ ਇੱਥੇ ਦੁਕਾਨ ਹੈ ਬੇਲਾ ਰੋਪੜ ਰੋਡ ਤੇ ਚੌਲਾਂ ਦਾ, ਦੇਸੀ ਘਿਓ ਦੇ ਚੌਲਾਂ ਦਾ ਲੰਗਰ ਸ਼ੁਰੂ ਕਰ ਦਿੱਤਾ ਗਿਆ। ਫੌਜੀ ਸਾਹਿਬ ਦੀ ਅਗਵਾਈ ਕਰਦੇ ਆ ਸਰਪੰਚ ਗੁਰਵਿੰਦਰ ਸਿੰਘ ਜੀ ਤੇ ਹੋਰ। ਤੇ ਦੇਖ ਸਕਦੇ ਹੋ ਤਸਵੀਰਾਂ, ਲੰਗਰ ਸ਼ੁਰੂ ਕਰ ਦਿੱਤਾ ਗਿਆ ਚੌਲਾਂ ਦਾ, ਜੋ ਸੰਗਤਾਂ ਦੇ ਬਣ ਕੇ ਤਿਆਰ ਹੋ ਚੁੱਕੇ ਨੇ। ਕਾਜੂ, ਬਦਾਮ ਤੇ ਦੇਸੀ ਘੀ ਦੇ ਵਿੱਚ ਤਿਆਰ ਹੋਏ ਮਿੱਠੇ ਚੌਲ, ਮਿੱਠੇ ਚੌਲਾਂ ਦਾ ਲੰਗਰ ਜੋ ਸ਼ੁਰੂ ਕਰ ਦਿੱਤਾ ਗਿਆ। ਲਾਈਵ ਤਸਵੀਰਾਂ, ਸੇਵਾਦਾਰ ਤੇ ਸੇਵਾ ਕਰ ਰਹੇ ਨੇ ਤੇ ਤਸਵੀਰਾਂ ਦੇਖ ਸਕਦੇ ਹੋ। ਦੇਸੀ ਘੀ, ਕਾਜੂ, ਬਦਾਮਾਂ ਨਾਲ ਪਾ ਕੇ ਚੌਲ ਬਣਾਏ ਗਏ ਨੇ ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਤਸਵੀਰਾਂ ਕਾਜੂ ਬਦਾਮ ਪਾ ਕੇ, ਕੇਸਰ, ਕਾਜੂ, ਬਦਾਮ, ਮਗਜ ਤੇ ਚੈਰੀ ਦੇਸੀ ਘੀ ਦੇ ਵਿੱਚ ਪਾ ਕੇ ਇਹ ਚੌਲਾਂ ਦਾ ਲੰਗਰ ਤਿਆਰ ਹੋਇਆ, ਜੋ ਵਰਤਾਉਣਾ ਸ਼ੁਰੂ ਕਰ ਦਿੱਤਾ ਗਿਆ। ਤੇ ਲਾਈਵ ਤਸਵੀਰਾਂ, ਫੌਜੀ ਸਾਹਿਬ ਤੇ ਸਰਪੰਚ ਰੰਦਾ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੰਗਰ ਸ਼ੁਰੂ ਕਰ ਦਿੱਤਾ ਗਿਆ। ਹਰ ਸਾਲ ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਾਜੂ, ਬਦਾਮ, ਦੇਸੀ ਘੀ ਦੇ ਨਾਲ ਤਿਆਰ ਚੌਲਾਂ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ। ਧਿਆਨ ਗੱਲ ਥੋੜਾ ਜਿਹਾ ਮੋਟਰਸਾਈਕਲ ਵਾਲਾ ਨਾਲ ਧਿਆਨ। ਲੰਗਰ ਤਿਆਰ ਹੈ। ਕਾਜੂ ਬਦਾਮਾਂ ਦਾ ਦੇਸੀ ਘਿਓ ਦੇ ਨਾਲ ਤਿਆਰ ਕੀਤੇ ਹੋਏ ਚੌਲ ਜੋ ਕਿ ਇੱਥੇ ਲੰਗਰ ਦੇ ਵਿੱਚ ਵਰਤਾਏ ਜਾ ਰਹੇ ਨੇ। ਆ ਦੋ ਇੱਧਰ, ਤੁਸੀਂ ਉੱਧਰ ਇੱਧਰ ਦੋ।
ਲਾਈਵ ਤਸਵੀਰਾਂ, ਸੇਵਾਦਾਰ ਸੇਵਾ ਕਰ ਰਹੇ ਨੇ, ਸਰਪੰਚ ਗੌਂਦਾ ਜੀ ਭੈਣੀ ਤੇ ਨਾਲ ਹੀ ਗਿੱਤੇ ਆ ਜਾ ਵੀ, ਚੌਲ ਖਾ ਕੇ ਜਾਈਂ। ਲਾਈਵ ਤਸਵੀਰਾਂ, ਮਿੱਠੇ ਚੌਲ ਦੇਸੀ ਘੀ ਦੇ ਨਾਲ ਤਿਆਰ, ਜੋ ਲੰਗਰ ਤਿਆਰ ਹੈ ਚੌਲਾਂ ਦਾ। ਪੂਰੇ ਸੇਵਾਦਾਰ ਸੇਵਾ ਕਰ ਰਹੇ ਨੇ। ਉਧਰ ਦੇ ਉਧਰ ਮੁੱਖ ਚੱਲੇ। ਸੇਵਾਦਾਰ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚੌਲਾਂ ਦਾ ਲੰਗਰ ਹਰ ਸਾਲ ਫੌਜੀ ਸਾਹਿਬ ਜੋ ਪੈਸਟੀਸਾਈਡ ਦੁਕਾਨ ਕਰਦੇ ਨੇ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਜਾਂਦਾ ਹੈ। ਗੌਂਦਾ ਸਰਪੰਚ ਭੈਣੀ ਦੇ ਸਹਿਯੋਗ ਨਾਲ, ਕਾਲਾ ਸਾਹਮਣੇ ਆ ਰਿਹਾ ਹੈ, ਕਾਲਾ ਉਹਦਾ ਸਹਿਯੋਗ ਹੈ ਤੇ ਲੰਗਰ ਚੌਲਾਂ ਦਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਦੇਸੀ ਘੀ ਦੇ। ਕੀ ਹਾਲ ਹੈ ਮਹਾਰਾਜ? ਲੰਗਰ ਤਿਆਰ ਹੈ। ਨਹੀਂ ਚਾਵਲਾ ਬਾਈ, ਨਹੀਂ ਹੋਰ ਨਹੀਂ। ਲਾਈਵ ਤਸਵੀਰਾਂ ਉਧਰ ਦਿਓ। 50 ਦਾ ਮੜਾ ਇੱਕ। ਆ ਪਾਣੀ ਦਿਓ ਜੀ ਇੱਕ ਬੰਦਾ। ਭਾਈ, ਇੱਕ ਪਾਣੀ ਨਹੀਂ, ਪਹਿਲਾਂ ਇੱਕ ਬੰਦਾ ਪਾਣੀ ਮੰਗਦੇ ਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲੰਗਰ ਦੇਸੀ ਘੀ ਨਾਲ ਤਿਆਰ ਕੀਤਾ ਹੋਇਆ। ਹਾਂ, ਉਹਨੂੰ ਨਹੀਂ ਖਾਣ ਦੇ ਰਿਹਾ, ਉਹਨੂੰ ਇੱਕ ਅਲੱਗ ਪਾਓ। ਦੇਸੀ ਸੰਗਤਾਂ, ਲਾਈਵ ਤਸਵੀਰਾਂ ਲੰਗਰ ਵਧੀਆ ਬਣੇ ਵੇ ਜੀ। ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਘਰਾਂ ਦੇ ਦੀ, ਲੈ ਲਾ, ਲੈ ਲਾ। ਇੱਧਰ ਦੇ ਬਾਈ ਨੂੰ, ਬਾਈ ਜੀ ਨੂੰ ਦੋ। ਆਜੋ ਬਾਈ, ਲੰਗਰ ਛਕ ਕੇ ਬਾਈ ਜੀ, ਚੌਲਾਂ ਦਾ ਦਿਓ ਕੰਨਿਆ ਦੇਵੀ ਨੂੰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।